ਜੈ ਧਨਵੰਤਰੀ ਮਹਾਰਾਜ। ਪਹਿਲਾਂ ਤਾਂ ਸੌਰੀ ਸਭ ਨੂੰ ਜੀ, ਕਾਫੀ ਮੀਟਿੰਗਾਂ ਤੇ ਆਇਆ ਨਹੀਂ ਗਿਆ ਕਿਉਂਕਿ ਫਾਦਰ ਸਾਹਿਬ ਨੂੰ ਪ੍ਰੋਸਟੇਟ ਦਾ ਕੈਂਸਰ ਹੈਗਾ, ਉਹਨਾਂ ਦਾ PSA 37 ਸੀ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਜਿੰਨੇ ਵੀ ਜਿਹੜੇ ਤਾਂ ਆਯੁਰਵੇਦ ਨੂੰ ਜਾਣਦੇ ਨੇ ਉਹਨਾਂ ਨੂੰ ਤਾਂ ਪਤਾ ਇੱਕ ਪਾਰੇ ਤੇ ਇੱਕ ਆਪਾਂ ਤਾਂਬਾ ਭਸਮ ਤੇ ਕਦੇ ਵੀ ਕੰਮ ਨਹੀਂ ਕਰਨਾ। ਦੂਜੀ ਗੱਲ, ਜਿਹਦੇ ਅੱਗੇ ਸ਼ੁੱਧ ਲਿਖਿਆ ਹੋਇਆ ਆਪਾਂ ਉਹ ਸ਼ੁੱਧ ਹੀ ਵਰਤਣੀ ਹੈ ਚੀਜ਼। ਅਗਰ ਆਪਾਂ ਫਾਰਮੇਸੀ ਦਾ ਗੱਲ ਕਰੋ, ਜਿਵੇਂ ਪਾਰਾ ਸ਼ੁੱਧ ਮਿਲ ਜਾਂਦਾ ਹੈ, ਉਹ 1 ਸਾਲ ਤੋਂ ਵੱਧ ਆਪਾਂ ਪੁਰਾਣਾ ਨਹੀਂ ਲੈਣਾ। ਤੇ ਦੂਜੀ ਗੱਲ, ਜਿਹੜੀ ਤਾਂਬਾ ਭਸਮ ਹੈ ਉਹ ਵੀ ਆਪਾਂ 1 ਸਾਲ ਤੋਂ ਵੱਧ ਪੁਰਾਣੀ ਨਹੀਂ ਲੈਣੀ, ਜ਼ਿਆਦਾ ਤੋਂ ਜ਼ਿਆਦਾ 6 ਮਹੀਨੇ ਹੀ ਪੁਰਾਣੀ ਹੋਵੇ, ਵੱਧੋ ਵੱਧ 1 ਸਾਲ। ਜੇ ਆਪਾਂ 1 ਸਾਲ ਤੋਂ ਜ਼ਿਆਦਾ ਤਾਂਬਾ ਭਸਮ ਪੁਰਾਣੀ ਲੈਂਦੇ ਹਾਂ ਤਾਂ ਉਹਦੇ ਜਿਹੜੇ ਔਗਣ ਨੇ ਉਹ ਵਾਪਸ ਆ ਜਾਂਦੇ ਨੇ। ਐਵੇਂ ਹੀ ਪਾਰੇ ਦੇ ਵਿੱਚ ਹੈ, ਪਾਰੇ ਨੂੰ ਸ਼ੁੱਧ ਕਰ ਲਓ, ਅਗਰ 1 ਸਾਲ ਤੱਕ ਰੱਖਦੇ ਹੋ ਤਾਂ ਉਸ ਤੋਂ ਬਾਅਦ ਉਹ ਸ਼ੁੱਧ ਹੋ ਜਾਊਗਾ। ਕਾਫੀ ਆਪਾਂ ਨਾਗ ਭਸਮ ਕਦੇ ਨਹੀਂ ਵਰਤਣੀ। ਨਾਗ ਭਸਮ ਹੈ ਜਿਹੜੀ ਸ਼ੀਸ਼ੇ ਤੋਂ ਬਣਦੀ ਹੈ, ਜਿਹੜੀਆਂ ਫਾਰਮੇਸੀਆਂ ਨੇ, ਜਾਂ ਤਾਂ ਤੁਸੀਂ ਕਿਸੇ ਵਧੀਆ ਫਾਰਮੇਸੀ ਦੀ ਲਓ, ਵੈਦਨਾਥ ਲਓ, ਸ਼ਰਮਾਯੂ ਲਓ, ਊਂਝਾ ਲਓ, ਕ੍ਰਿਸ਼ਨ ਗੋਪਾਲ ਲਓ, ਬਸ ਇਹਨਾਂ ਤੋਂ ਇਲਾਵਾ ਹੋਰ ਕਿਸੇ 'ਤੇ ਭਰੋਸਾ ਨਹੀਂ ਕਰਨਾ, ਕਿਉਂਕਿ ਜਿਹੜੇ ਸ਼ੀਸ਼ੇ ਦੀ ਮਾਤਰਾ ਹੈ ਇਹ ਵੀ ਜਦੋਂ ਨਾਗ ਭਸਮ ਖਾਵਾਂਗੇ, ਨਾਗ ਭਸਮ ਜਿਹੜੀ ਸ਼ੀਸ਼ੇ ਤੋਂ ਬਣਦੀ ਹੈ, ਸ਼ੀਸ਼ਾ ਸ਼ੁੱਧ ਕਰਕੇ ਉਹਨੂੰ ਮਾਰ ਕੇ ਫਿਰ ਬਣਦੀ ਹੈ। ਇਹ ਵੀ ਜੇ ਆਪਾਂ ਜ਼ਿਆਦਾ ਕੁਆਂਟਿਟੀ 'ਚ ਦਿੰਦੇ ਹਾਂ, ਨੁਸਖੇ ਤੋਂ ਜ਼ਿਆਦਾ, ਜੇ ਮੰਨ ਲਓ ਕਿਸੇ ਨੁਸਖੇ 'ਚ 2.5 ਗ੍ਰਾਮ ਲਿਖੀ ਹੈ, ਉਸ ਤੋਂ ਵੱਧ ਦਿੰਦੇ ਹਾਂ ਤਾਂ ਸ਼ੀਸ਼ੇ ਦੀ ਮਾਤਰਾ ਵਧੂਗੀ ਹੀ ਵਧੂਗੀ। ਤੇ ਹੁਣ ਆਪਾਂ ਦੱਸਦੇ ਤੁਹਾਨੂੰ ਨੁਸਖਾ ਫਲਵੈਰੀ ਦੇ ਉੱਤੇ, ਇਹ ਨੋਟ ਕਰ ਲਿਓ, ਈਜ਼ੀ ਮਿਲ ਜਾਂਦਾ ਹੈਗਾ। ਲੂਕੋਸਿਨ ਨਾਮ ਤੇ ਇੱਕ ਪ੍ਰੋਡਕਟ ਆਉਂਦਾ, ਉਹਦਾ ਪੀਣ ਵਾਲੇ ਡ੍ਰੌਪਸ ਵੀ ਆਉਂਦੇ ਆ ਤੇ ਕਰੀਮ ਵੀ ਆਉਂਦੀ ਹੈ। DRDO ਦੀ ਬਣੀ ਹੋਈ ਹੈ, ਸਪੈਸ਼ਲੀ ਫੌਜੀਆਂ ਲਈ ਬਣੀ ਹੋਈ ਸੀ ਇਹ। ਜਿਨ੍ਹਾਂ ਨੂੰ ਪਤਾ DRDO ਆਪਣੀ ਇੱਕ ਸੰਸਥਾ ਹੈਗੀ ਹੈ ਇੰਡੀਆ ਦੀ ਜਿਹੜੀ ਹਥਿਆਰ ਬਣਾਉਂਦੀ ਹੈ, ਉਹਨਾਂ ਨੇ ਇਹ ਸ਼ੋਧ ਕਰਕੇ ਬਣਾਈ ਹੈ। ਡ੍ਰੌਪਸ ਉਹਦੇ ਹਿਸਾਬ ਨਾਲ ਦੇਣੇ ਆ, ਏਜ ਦੇ ਹਿਸਾਬ ਨਾਲ। ਉਹਦੇ ਵਿੱਚ ਇੱਕ ਪਰਚੀ ਹੁੰਦੀ ਹੈ, ਉਹਦੇ ਹਿਸਾਬ ਨਾਲ। ਤੇ ਨਾਲ ਹੀ ਨਾਲ ਆਪਾਂ ਨੇ ਸ਼ਿਵਤਰੀਨਾ ਗੋਲੀ ਦੇਣੀ ਹੈ ਜਿਹੜੀ ਬਿਆਸ ਕੰਪਨੀ ਦੀ ਆਉਂਦੀ ਹੈ, ਸਵੇਰੇ ਸ਼ਾਮ ਇੱਕ ਇੱਕ, ਕਿਉਂਕਿ ਸ਼ਿਵਤਰੀਨਾ ਆਪਾਂ ਨਾਲ ਤਾਂ ਦਿੰਦੇ ਹਾਂ ਕਿਉਂਕਿ ਇਹਦੇ ਵਿੱਚ ਰਸਮਾਨਿਕ ਪਾਇਆ ਹੋਇਆ ਹੈ। ਜਿਹੜਾ ਰਸਮਾਨਿਕ ਹੈ ਉਹ ਆਪਣੇ ਫਲਵੈਰੀ ਦੇ ਉੱਤੇ ਬਹੁਤ ਵਧੀਆ ਕੰਮ ਕਰਦਾ। ਇਹਦੇ ਵਿੱਚ ਤੁਸੀਂ ਨੇ ਕੀ ਕਰਨਾ ਹੈ, ਇੱਕ ਆਉਂਦੀ ਆਪਣੀ ਚੱਕ ਕੰਪਨੀ ਦੀ ਪਿਗਮੈਂਟੋ, ਉਹ ਵੀ ਇੱਕ ਇੱਕ ਗੋਲੀ ਸਵੇਰੇ ਸ਼ਾਮ ਨਾਲ ਦੇਣੀ ਹੈ। ਤੇ ਬਾਬਚੀ ਤੇਲ ਦੀ ਮਸਾਜ ਕਰਨੀ ਹੈ ਹਲਕੀ ਹਲਕੀ, ਜਿੱਥੇ ਦਾਗ ਹੈ ਸਫੇਦ ਧੁੱਪ ਦੇ ਵਿੱਚ ਬਹਿ ਕੇ, ਛਾਲੇ ਜੇ ਜ਼ਰੂਰ ਹੋਣਗੇ ਪਰ ਰਿਜ਼ਲਟ ਓਨਾ ਜ਼ਿਆਦਾ ਮਿਲੂਗਾ। ਕੰਟੀਨਿਊ ਆਪਾਂ ਰੱਖਣਾ ਹੈ ਉਹਦੇ ਹਿਸਾਬ ਨਾਲ। ਫਲਵੈਰੀ ਆਪਾਂ ਤਿੰਨ ਪਾਰਟ 'ਚ ਡਿਵਾਈਡ ਕਰਦੇ ਹਾਂ, ਵੈਸੇ ਆਯੁਰਵੇਦ ਦੇ ਹਿਸਾਬ ਨਾਲ ਅੱਗੇ ਅੱਗੇ ਕਾਫੀ ਹੋ ਜਾਂਦੇ ਨੇ, ਪਰ ਮਾਡਰਨ ਸਾਇੰਸ ਦੇ ਹਿਸਾਬ ਨਾਲ ਤਿੰਨ ਪਾਰਟ 'ਚ ਡਿਵਾਈਡ ਕਰਦੇ ਹਾਂ। ਇੱਕ ਆਪਣੇ ਅੱਧੇ ਸਰੀਰ ਦੇ ਇੱਕ ਸਾਈਡ ਹੀ ਹੁੰਦੀ ਹੈ, ਠੀਕ ਹੈ ਜੀ। ਇੱਕ ਹੁੰਦੀ ਹੈ ਆਪਣੇ ਉਂਗਲਾਂ ਤੋਂ ਸ਼ੁਰੂ ਹੁੰਦੀ ਹੈ, ਤੇ ਇੱਕ ਜਿਹੜੀ ਆਪਣੀ ਫੁਲਵੈਰੀ ਹੁੰਦੀ ਹੈ, ਆਪਣੇ ਵਾਲ ਜਿਹੜੇ ਸਫੇਦ ਹੋਣ ਲੱਗ ਜਾਂਦੇ ਨੇ, ਇੱਕ ਤਾਂ ਉਹਦਾ ਟ੍ਰੀਟਮੈਂਟ ਕਰਨਾ ਸਭ ਤੋਂ ਔਖਾ, ਜ਼ਿਆਦਾ ਲੰਮਾ ਸਮਾਂ ਲੈਂਦੀ ਹੈ। ਇੱਕ ਜਿੱਥੇ ਆਪਣੇ ਹੇਅਰ ਨਹੀਂ ਹੈਗੇ, ਜਿਵੇਂ ਹਥੇਲੀਆਂ ਤੇ, ਪੈਰਾਂ ਦੀਆਂ ਤਲੀਆਂ ਤੇ ਜਾਂ ਲਿਪਸ ਤੇ ਹੋ ਜੇ, ਉੱਥੇ ਸਭ ਤੋਂ ਜ਼ਿਆਦਾ ਮੁਸ਼ਕਿਲ ਹੈ। ਜੇ ਤੁਸੀਂ ਆਯੁਰਵੈਦਿਕ ਮੈਡੀਸਨ ਦੇ ਰਹੇ ਹੋ ਤਾਂ ਉਹਦੇ ਨਾਲ ਨਾ ਤੁਸੀਂ ਹੋਮੋਪੈਥੀ ਮੈਡੀਸਨ ਵਰਤਣੀ ਹੈ, ਕਿਉਂਕਿ ਹੋਮੋਪੈਥੀ ਜਿਹੜੀ ਹੁੰਦੀ ਹੈ ਉਹ ਅਲਕੋਹਲ ਹੁੰਦਾ, ਉਹਦੇ ਵਿੱਚ ਅਲਕੋਹਲ ਬੇਸ ਹੁੰਦੀ ਹੈ, ਅਲਕੋਹਲ ਬਿਲਕੁਲ ਹੀ ਨਹੀਂ ਦੇਣਾ। ਬਾਕੀ ਉਹਦੇ ਵਿੱਚ ਜਿਹੜੀ ਲੂਕੋਸਕਿਨ ਤੁਸੀਂ ਵਰਤੋਗੇ, ਉਹਦੇ ਵਿੱਚ ਪੂਰਾ ਦੱਸਿਆ ਗਿਆ ਕੀ ਖਾਣਾ ਹੈ, ਕੀ ਨਹੀਂ ਖਾਣਾ। ਰਿਜ਼ਲਟ ਬਹੁਤ ਵਧੀਆ ਨੇ। 1 ਸਾਲ ਤੱਕ ਲਗਾਤਾਰ ਤੁਸੀਂ ਪੇਸ਼ੈਂਟ ਨੂੰ ਦੋਗੇ, ਉਹਦੇ ਹਿਸਾਬ ਨਾਲ ਕਿੰਨੀ ਕੁ ਪ੍ਰੋਬਲਮ ਹੈ। ਅਗਰ ਲਿਪਸ ਤੇ ਹੈਗੇ, ਜਿੱਥੇ ਹੇਅਰ ਨਹੀਂ ਹੈਗੇ ਆਪਣੇ, ਉੱਥੋਂ ਸ਼ੁਰੂ ਹੋਈ ਹੈ ਤਾਂ 3-4 ਸਾਲ ਤੱਕ ਤੁਸੀਂ ਪੱਕਾ ਮੰਨ ਕੇ ਚੱਲੋ, ਚੱਲੂਗੀ ਹੀ ਚੱਲੂਗੀ। ਉਹਦੇ ਵਿੱਚ ਹੋਰ ਕਿਸੇ ਵੀ ਪੈਥੀ ਦੀ ਕੋਈ ਮੈਡੀਸਨ ਨਹੀਂ ਦੇਣੀ। ਐਲੋਪੈਥੀ ਵਾਲਾ ਤੁਸੀਂ ਦੇ ਕੇ ਦੇਖ ਲਿਓ, ਸਭ ਇੱਧਰ ਹੀ ਆਉਣਗੇ ਆਯੁਰਵੇਦ ਨੂੰ। ਜਿੰਨੇ ਵੀ ਐਲੋਪੈਥੀ ਖਾ ਲਈ, ਇਲੈਕਟ੍ਰੋਪੈਥੀ ਖਾ ਲਈ, ਹੋਮੋਪੈਥੀ ਖਾ ਲਈ, ਇਹਨਾਂ ਦੇ ਵਿੱਚ ਰਿਜ਼ਲਟ ਤੁਹਾਨੂੰ ਨਹੀਂ ਮਿਲਦੇ ਹੈਗੇ। ਅਗਰ ਤੁਸੀਂ ਆਯੁਰਵੇਦ ਜ਼ਿਆਦਾ ਸਿੱਖਣਾ ਚਾਹੁੰਦੇ ਹੋ ਤਾਂ ਇੱਕ YouTube ਦੇ ਉੱਤੇ ਨਿਤਿਅਮ ਨੰਦਮ ਸ਼੍ਰੀ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਵਾਚ ਕਰਿਆ ਕਰੋ। ਉਹ ਡਿਟੇਲ 'ਚ ਦੱਸਦੇ ਆ ਕੀ ਖਾਣਾ ਹੈ, ਕੀ ਨਹੀਂ ਖਾਣਾ ਹੈ, ਕਦੋਂ ਉੱਠਣਾ ਹੈ, ਕਿਹੜੇ ਟਾਈਮ ਕਿਹੜੀ ਚੀਜ਼ ਦਾ ਸੇਵਨ ਕਰਨਾ ਹੈ। ਉਹ ਟੋਟਲੀ ਨੁਸਖੇ ਦੱਸਦੇ ਆ। ਜਿੰਨੇ ਵੀ ਪੇਸ਼ੈਂਟ ਹੋਇਆ ਸਾਰਿਆਂ ਦਾ ਉਹ ਦੱਸਦੇ ਆ ਵੀ ਇਹਨਾਂ ਨੂੰ ਕੀ ਅਸੀਂ ਦਿੱਤਾ, ਪੂਰਾ ਉਹਨਾਂ ਦਾ ਚਾਰਟ ਦਿਖਾਉਂਦੇ ਆ। ਮੰਨ ਲਓ 2 ਸਾਲ ਟ੍ਰੀਟਮੈਂਟ ਚੱਲਿਆ, 1 ਸਾਲ ਟ੍ਰੀਟਮੈਂਟ ਚੱਲਿਆ, ਉਹਨਾਂ ਨੂੰ ਤੁਸੀਂ ਜ਼ਰੂਰ ਦੇਖਿਆ ਕਰੋ। ਜਿਹੜੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਕੋਈ ਵੀ ਨੁਸਖਾ ਪਾਉਂਦਾ, ਉਹ ਕੋਈ ਵੀ ਸਹੀ ਨਹੀਂ ਪਾਉਂਦਾ। ਮੈਂ ਨੁਸਖਾ ਪਾਉਣਾ, ਮੈਂ ਕੋਈ ਵੀ ਸਹੀ ਨਹੀਂ ਪਾਉਂਦਾ। ਉਹ ਜੇ ਤਾਂ ਮੈਂ ਪੁਰਾਣੇ ਗ੍ਰੰਥ ਤੋਂ ਦੇਖ ਕੇ ਦੱਸਤਾ ਤਾਂ ਉਹ ਸਹੀ ਹੈ, ਜੇ ਮੈਂ ਆਪਣੇ ਹੱਥ ਨਾਲ ਲਿਖ ਕੇ ਦੱਸਤਾ ਤਾਂ ਉਹ ਕੋਈ ਵੀ ਸਹੀ ਨਹੀਂ ਪਾਉਂਦਾ ਹੈਗਾ। ਇੱਧਰੋਂ ਉੱਧਰੋਂ ਸਾਰੇ ਕਾਪੀ ਕਰਦੇ ਆ, ਜਿਵੇਂ ਮੈਂ ਕਿਸੇ ਤੋਂ ਕਾਪੀ ਕਰ ਲਿਆ, ਮੇਰੇ ਤੋਂ ਕਿਸੇ ਨੇ ਕਾਪੀ ਕਰ ਲਿਆ, ਐਵੇਂ ਜ਼ਿਆਦਾ ਚੱਲਦਾ ਅੱਜ ਕੰਮ। ਨੁਸਖੇ ਜਿਹੜੇ ਹੈਗੇ ਆ, ਉਹਨਾਂ ਦੀ ਮਾਤਰਾ ਸਹੀ ਨਹੀਂ ਹੁੰਦੀ ਭਸਮਾਂ ਦੀ, ਨਾ ਹੀ ਜੇ ਮੰਨ ਲਓ ਮੈਂ ਆਪਣੀ ਸਮਝ ਨਾਲ ਨੁਸਖਾ ਬਣਾਉਣਾ ਤਾਂ ਉਹ ਕਦੇ ਵੀ ਸਹੀ ਨਹੀਂ ਬਣੂਗਾ। ਨਾ ਤਾਂ ਉਹਦੇ ਵਿੱਚ ਭਸਮਾਂ ਦੀ ਮਾਤਰਾ ਕੁਆਂਟੀਟੀ ਸਹੀ ਦੱਸੀ ਹੁੰਦੀ ਹੈ, ਨਾ ਹੀ ਜੜੀਆਂ ਬੂਟੀਆਂ ਦੀ। ਜੇ ਆਪਾਂ ਇਹ ਤੁਸੀਂ ਧਿਆਨ ਰੱਖਣਾ ਹੈ, ਕਿਸੇ ਵਧੀਆ ਵੈਦ ਨੂੰ ਹੀ ਵਾਚ ਕਰਿਆ ਕਰੋ, ਫਿਰ ਹੀ ਨੁਸਖਾ ਅਪਲਾਈ ਕਰਿਆ ਕਰੋ। ਜਾਂ ਕਾਫੀ ਸਾਰੇ ਗ੍ਰੰਥ ਆਉਂਦੇ ਆ, ਚਾਰ ਮਾਰ ਕੀ ਚੌਂਕੜੀ, ਚਾਰ ਮਰਦਾਂ ਦੀ ਚੌਂਕੜੀ, ਚਾਰ ਸੰਨਿਆਸੀਆਂ ਦੀ ਚੌਂਕੜੀ, ਮੇਘ ਵਿਨੋਦ, ਇਹਨਾਂ ਨੂੰ ਜ਼ਰੂਰ ਪੜ੍ਹ ਲਿਓ। ਥੋੜ੍ਹਾ ਡਿਟੇਲ ਪੜ੍ਹਨ ਵਾਲੇ ਹੁੰਦੇ ਆ ਬਰੀਕੀ ਨਾਲ, ਰਿਜ਼ਲਟ ਬਹੁਤ ਵਧੀਆ ਨੇ।